ਚੰਡੀਗੜ੍ਹ ਦੇ ਮਲੋਆ ਥਾਣੇ ਦੀ ਪੁਲਿਸ ਦਾ ਲੋਕਾਂ ਪ੍ਰਤੀ ਮਾੜਾ ਵਿਵਹਾਰ ਸਾਹਮਣੇ ਆਇਆ। ਦੋ ਨੌਜਵਾਨਾਂ ਵਿੱਚ ਹੋਏ ਆਪਸੀ ਤਕਰਾਰ ਬਾਰੇ ਜਦੋਂ ਪੰਚਾਇਤੀਨਾਮਾ ਹੋ ਗਿਆ ਤਾਂ ਪੁਲਿਸ ਨੇ ਉਹ ਪੰਚਾਇਤੀ ਸਮਝੌਤਾ ਮੰਨਣ ਤੋਂ ਇਨਕਾਰ ਕਰ ਦਿੱਤਾ, ਜਿਸ ਕਾਰਨ ਪਤਵੰਤਿਆਂ ਵਿੱਚ ਰੋਸ ਬਣਿਆ ਹੋਇਆ। ਅੱਤਿਆਚਾਰ ਤੇ ਭ੍ਰਿਸ਼ਟਾ ਵਿਰੋਧੀ ਫਰੰਟ ਦੇ ਪ੍ਰਧਾਨ ਬਲਵਿੰਦਰ ਸਿੰਘ ਕੁੰਭੜਾ ਨੇ ਦੋਸ਼ ਲਗਾਇਆ ਕਿ ਪੁਲਿਸ ਮਨਮਾਨੀਆਂ ਕਰਦੀ ਹੈ, ਜਿਸ ਕਾਰਨ ਲੋਕ ਪਰੇਸ਼ਾਨ ਨੇ। ਕੀ ਕਿਹਾ ਬਲਵਿੰਦਰ ਸਿੰਘ ਕੁੰਭੜਾ ਨੇ, ਤੁਸੀਂ ਸੁਣ ਲਵੋ।
ਮੈਂ ਬਲਵਿੰਦਰ ਸਿੰਘ ਕੁੰਭੜਾ, ਪ੍ਰਧਾਨ ਅਤਿਆਚਾਰ ਤੇ ਭ੍ਰਿਸ਼ਟਾਚਾਰ ਵਿਰੋਧੀ ਫਰੰਟ ਪੰਜਾਬ। ਤੇ ਮਲੋਆ ਥਾਣੇ 'ਚ ਅਸੀਂ ਖੜੇ ਨੇ। ਮਲੋਆ ਥਾਣੇ 'ਚ ਕੋਈ ਜਿਹੜੀ ਹੈ ਤਤਕਾਰ ਹੋ ਗਈ ਦੋ ਮੁੰਡਿਆਂ ਦੀ। ਜਦੋਂ ਤਤਕਾਰ ਹੁੰਦੀ ਹੈ ਮੁੰਡਿਆਂ ਦੀ ਤਾਂ ਦੋਨੇ ਪੇਰੈਂਟਸ ਆਪਸ 'ਚ ਇੱਕ ਦੂਜੇ ਨੂੰ ਮਿਲ ਕੇ ਸਾਰਾ ਆਹ ਕੰਪਰੋਮਾਈਜ਼ ਕਰ ਲੈਂਦੇ ਆ, ਕੰਪਰੋਮਾਈਜ਼ ਕਰ ਲੈਂਦੇ। ਇੱਕ ਮੁੰਡੇ ਅੰਦਰ ਰਾਤ ਦੇ ਬਿਠਾਲੇ ਹੋਏ ਨੇ। ਕੋਈ ਮਾਮੂਲੀ ਤਤਕਾਰ ਹੋਈ ਹੈ ਤਾਂ ਪੁਲਿਸ ਨੂੰ ਅਸੀਂ ਫੈਸਲੇ ਦੀ ਕਾਪੀ ਦੇਣ ਆਏ ਸੀ। ਉਹ ਕਹਿੰਦੇ ਸਾਨੂੰ ਕੋਈ ਵੈਲਿਡ ਨਹੀਂ ਹੈ ਫੈਸਲਾ, ਇਹ ਜਿਹੜਾ ਪੰਚਾਇਤੀ ਆਪਸੀ ਫੈਸਲਾ ਸਾਡੇ ਕੋਲ ਕੋਈ ਵੈਲਿਡ ਨਹੀਂ ਹੈ, ਅਸੀਂ ਪੇਸ਼ ਕਰਾਂਗੇ, ਜਦੋਂ ਟਾਈਮ ਆਊਗਾ ਤੁਹਾਨੂੰ ਦੱਸਾਂਗੇ ਟਾਈਮ। ਤੇ ਦੱਸੋ ਜੀ, ਇਹ ਪੁਲਿਸ ਨੂੰ ਪੈਸੇ ਦੱਸੋ ਅਸੀਂ ਕਿੱਥੇ ਦਈਏ? ਇਹ ਦੋਨਾਂ ਪਰਿਵਾਰਾਂ ਨੂੰ ਰਾਤ ਦਾ ਤੰਗ ਪਰੇਸ਼ਾਨ ਕਰਿਆ ਵਾ, ਇਹਨਾਂ ਦਾ ਜੀਣਾ ਹਰਾਮ ਕਰਿਆ ਵਾ। ਪੁਲਿਸ ਲੋਕਾਂ ਦੇ ਨਿਆਂ ਇਨਸਾਫ ਵਾਸਤੇ ਕਿ ਪੁਲਿਸ ਲੋਕਾਂ ਨੂੰ ਦੁਖੀ ਕਰਨ ਵਾਸਤੇ ਬਿਠਾਲੀ ਹੈ? ਇਹ ਥਾਣਾ ਫਿਰ ਜਿਹੜਾ ਹੈਗਾ ਥਾਣਾ ਮਲੋਏ ਦੀ ਕਹਾਣੀ ਹੈ ਸਾਰੀ। ਅਸੀਂ ਜਾ ਕੇ ਮਿਲ ਕੇ ਆਏ, ਮੈਂ ਖੁਦ ਗਿਆ ਤੇ ਕਹਿੰਦੇ ਜੀ ਸਾਡੇ ਕੋਲੇ ਫੈਸਲੇ ਦੀ ਕਾਪੀ ਦੀ ਕੋਈ ਲੋੜ ਨਹੀਂ ਹੈ ਸਾਨੂੰ। ਉਹ ਮੁੰਡੇ ਅੰਦਰ ਬਿਠਾਲੇ ਵੇ ਆ, ਕਹਿੰਦੇ ਆਨਲਾਈਨ ਕੈਮਰੇ ਹੋਏ ਵੀ ਸਾਰਾ ਕੁਝ ਹੋਇਆ ਵਾ। ਤੇ ਅਸੀਂ ਕਹਿੰਦੇ ਚਲੋ ਪੇਸ਼ ਕਰੋ ਐਸਡੀਐਮ ਕੋਲ, ਅਸੀਂ ਉੱਥੇ ਰਿਕੁਐਸਟ ਬੇਨਤੀ ਕਰ ਲਾਂਗੇ। ਐਸਡੀਐਮ ਕੋਲ ਜਾਣਾ ਨਹੀਂ ਮੰਨਦੇ ਹੈਗੇ। ਤੇ ਸਾਰੀ ਜਿਹੜੀ ਹੈ ਇਹ ਮਿਲੀ ਭੁਗਤ ਹੋ ਰਹੀ। ਦੱਸੋ ਇਹ ਲੋਕ ਕਰਪਸ਼ਨ ਦਾ ਬੜਾਵਾ ਕਿਉਂ ਦੇ ਰਹੇ? ਕਰਪਸ਼ਨ ਕਿੱਥੇ ਨਹੀਂ ਹੋ ਰਹੀ? ਕਰਪਸ਼ਨ ਦੇ ਖਿਲਾਫ ਲੜ ਰਹੇ ਹਾਂ ਅਸੀਂ। ਤਾਂ ਇਹ ਸਾਰੇ ਬੰਦੇ ਤੇ ਦੱਸੋ ਪੈਸੇ ਰਾਤ ਦੇ ਬਟੋਰਨ ਨੂੰ ਫਿਰਦੇ ਆ, ਪੈਸੇ ਰਾਤ ਦੇ। ਇਹ ਸਾਰੀ ਜਿਹੜੀ ਮਿਲੀ ਭੁਗਤ ਕਰਕੇ ਕੱਲੇ ਕੱਲੇ ਥਾਣੇ 'ਚ, ਕੱਲੇ ਚੰਡੀਗੜ੍ਹ 'ਚ ਨਹੀਂ, ਪੰਜਾਬ 'ਚ ਵੀ ਇਹੀ ਹੋ ਰਿਹਾ, ਚੰਡੀਗੜ੍ਹ ਵਿੱਚ ਵੀ ਹੋ ਰਿਹਾ। ਇਹ ਪੰਚਾਇਤੀ ਫੈਸਲੇ ਨੂੰ, ਪੇਰੈਂਟਸਾਂ ਦੇ ਫੈਸਲੇ ਨੂੰ ਵੀ ਮੰਨਦੀ ਨਹੀਂ ਪੁਲਿਸ। ਦੱਸੋ ਕਿਹੜਾ ਨਿਆਂ, ਕਿਹੜਾ ਇਨਸਾਫ, ਕਿਹੜਾ ਦੇਸ਼ ਹੈ, ਕਿਹੜਾ ਆਜ਼ਾਦੀ ਹੈਗੀ ਇਹ?
ਪਰਿਵਾਰ ਨੂੰ, ਦੋਨਾਂ ਪਰਿਵਾਰਾਂ ਨੂੰ ਮਨਜ਼ੂਰ ਮਨਜ਼ੂਰ ਆ ਜੀ?
ਦੋਨਾਂ ਪਰਿਵਾਰਾਂ ਨੂੰ ਮਨਜ਼ੂਰ ਹੈ। ਦੋਨਾਂ ਦੀ ਮਾਤਾ ਨੇ, ਦੋਨਾਂ ਦੇ ਦੂਜੇ ਮੁੰਡੇ ਦੇ ਪਿਤਾ ਨੇ, ਸਾਰੇ ਪਰਿਵਾਰਾਂ ਨੇ ਸਾਈਨ ਕਰੇ। ਤਾਂ ਸਾਈਨ ਕਰੇ ਦੇ ਬਾਅਦ ਇੱਕ ਪੁਲਿਸ ਨਹੀਂ ਮੰਨਦੀ। ਮਲੋਆ ਥਾਣੇ ਦੇ ਪੁਲਿਸ ਨਹੀਂ, ਕਿ ਐਸਆਈ ਨਹੀਂ ਮੰਨਦਾ ਇਸ ਫੈਸਲੇ ਨੂੰ, ਕਹਿੰਦਾ ਮੈਂ ਪੇਰੈਂਟਸ ਦਾ ਫੈਸਲਾ ਨਹੀਂ ਮੰਨਦਾ ਹੈ। ਦੱਸੋ ਜੀ ਮਾੜੀ ਜੀ।
ਹਾਂਜੀ, ਕੀ ਗੱਲ ਕੀ ਹੋਈ ਹੈ ਵੀਰ ਜੀ?
ਸਾਡੇ ਬੱਚੇ ਜੀ ਦੋਨੋਂ ਦੋ ਆਪਸ ਵਿੱਚ ਬਹਿਸਬਾਜ਼ੀ ਹੋਈ, ਕੋਈ ਲੜਾਈ ਝਗੜਾ, ਮਾਰ ਕਟਾਈ ਕੁਛ ਨਹੀਂ ਹੋਇਆ ਜੀ, ਸਿੰਪਲ ਹੋਇਆ ਕੰਮ। ਰਾਤ ਦੇ ਅਸੀਂ ਇੱਥੇ ਬੈਠੇ ਆ, ਕਹਿ ਰਹੇ ਸੀ ਜਨਾਬ ਨੂੰ, ਥਾਣੇਦਾਰ ਸਾਹਿਬ ਨੂੰ ਵੀ ਤੁਸੀਂ ਕਰ ਲਓ ਕੰਪਰੋਮਾਈਜ਼। ਦੋ ਦੂਸਰੀ ਧਿਰ ਵੀ ਮੇਰਾ ਬੇਟਾ ਹੈ, ਇਹਨਾਂ ਦਾ ਵੀ ਬੇ- ਬੇਟਾ ਹੈ। ਦੂਸਰੀ ਧਿਰ ਤਿਆਰ ਸੀ ਕੰਪਰੋਮਾਈਜ਼ ਕਰਨੇ ਨੂੰ, ਪਰ ਕਰਿਆ ਨਹੀਂ ਹੈ ਕੰਪਰੋਮਾਈਜ਼ ਇਹਨਾਂ ਨੇ। ਤੇ
ਮੇਰੇ ਤੋਂ ਬਿਨਾਂ ਕਿਸ ਤਰ੍ਹਾਂ ਫੈਸਲਾ ਕਰ ਲੂੰਗੇ?
ਹਾਂ, ਹਰਾਸਮੈਂਟ ਕਰ ਰਹੇ ਰਾਤ ਦੀ, ਆ- ਰਾਤ ਦੇ ਬਿਠਾਏ ਹੋਏ ਬੱਚੇ ਜੀ। ਮੇਰਾ ਬੱਚਾ ਬਿਮਾਰ ਹੈ ਜੀ, ਉਹ ਉਹ ਡਿਪਰੈਸ਼ਨ ਦਾ ਮਰੀਜ਼ ਹੈ, ਲੱਕ ਤੇ ਉਹਦਾ ਫ੍ਰੈਕਚਰ ਹੋਇਆ ਵਾ ਤੇ ਰਾਤ ਦੇ ਪਰੇਸ਼ਾਨ ਬਹੁਤ ਹੈਗੇ।
ਇੱਕ ਮਿੰਟ ਜੀ ਕੁੰਭੜਾ ਸਾਹਿਬ, ਜੇ ਇਹ ਹੁਣ ਅ, ਨਹੀਂ ਸੁਣਵਾਈ ਹੁੰਦੀ ਤਾਂ ਫਿਰ ਅਗਲਾ ਤੁਹਾਡਾ ਕੀ ਸਟੈਪ ਹੋਏਗਾ?
ਅਸੀਂ ਅਗਲਾ ਅੱਜ ਜਾ ਕੇ ਅੱਜ ਇਹਨਾਂ ਦਾ ਘੰਟਾ ਦੋ ਘੰਟਾ ਅਸੀਂ ਦੇਖਾਂਗੇ, ਨਹੀਂ ਤਾਂ ਇੱਥੇ ਜਲੂਸ ਕੱਢਾ ਕਰਾਂਗੇ ਇਕੱਠੇ ਕਰਕੇ ਬੰਦੇ ਵੀ, ਤਾਂ ਕਿ ਇਹ ਥਾਣੇ 'ਚ ਇਹ ਹਾਲਤ ਹੋਈ ਵੀ ਹੈ। ਲੋਕਾਂ ਨੂੰ ਫੜ ਲਿਆ ਜੇ ਸੱਤ ਇਕਵੰਜਾ ਹੋ ਗਈ, ਪੇਰੈਂਟਸ ਸੈਟਿਸਫਾਈਆਂ, ਮੁੰਡੇ ਸੈਟਿਸਫਾਈਆਂ, ਸਾਈਨ ਤੱਕ ਸਿਗਨੇਚਰ ਤੱਕ ਨਹੀਂ ਮੁੰਡਿਆਂ ਦੇ ਕਰਾਉਣ ਦਿੰਦੇ। ਕਹਿੰਦੇ ਅਸੀਂ ਸਾਈਨ ਨਹੀਂ ਕਰਾ ਸਕਦੇ ਮੁੰਡਿਆਂ ਦੇ ਫੈਸਲੇ ਦੇ। ਫੈਸਲੇ ਦੀ ਕੋਈ ਕਾਪੀ ਦੀ ਲੋੜ ਨਹੀਂ, ਫੈਸਲਾ ਲੈ ਜਾਓ ਆਪਣਾ ਘਰ ਨੂੰ।
ਇਹ ਤਾਂ ਸੀ ਚੰਡੀਗੜ੍ਹ ਦੇ ਮਲੋਆ ਪੁਲਿਸ ਥਾਣੇ ਵਿੱਚ ਪਤਵੰਤਿਆਂ ਨਾਲ ਕੀਤਾ ਵਿਵਹਾਰ। ਇਸ ਮਾਮਲੇ ਨੂੰ ਲੈ ਕੇ ਪੱਤਰਕਾਰਾਂ ਨੇ ਜਦੋਂ ਪੁਲਿਸ ਦਾ ਪੱਖ ਲੈਣਾ ਚਾਹਿਆ ਤਾਂ ਪੁਲਿਸ ਵਾਲਿਆਂ ਨੇ ਫੋਨ ਹੀ ਨਹੀਂ ਚੁੱਕਿਆ। ਚੰਡੀਗੜ੍ਹ ਤੋਂ ਦਰਸ਼ਨ ਸਿੰਘ ਖੋਖਰ ਦੀ ਰਿਪੋਰਟ।